ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਵਣ ਆਇਆ ਸਾਵਣ ਆਇਆ, ਆਇਆ ਸਾਵਣ ਕਾ ਮਹੀਨਾ, ਖੀਰ ਪੂੜੇ ਖਾਵਣ ਦਾ ਮਹੀਨਾ। ਪੀਂਘਾਂ ਦੇ ਹੁਲਾਰੇ, ਵੰਗਾਂ ਦੀ ਛਣਕਾਰ, ਤੀਆਂ ਦਾ ਤਿਉਹਾਰ ਲੈ ਕੇ ਸਾਵਣ ਦਾ ਮਹੀਨਾ, ਖੀਰ ਪੂੜੇ ਖਾਵਣ ਦਾ ਮਹੀਨਾ। ਸਾਵਣ ਆਇਆ ਸਾਵਣ ਆਇਆ। ਸਾਵਣ ਮਹੀਨਾ ਪਿਛਲੇ ਮਹੀਨੇ ਵਿੱਚ ਹਾੜ੍ਹ ਦੇ ਮਹੀਨੇ ਦੀ ਬਹੁਤ ਜ਼ਿਆਦਾ ਗਰਮੀ ਲੂ ਨਿਕਲ ਜਾਣ 'ਤੇ ਸਾਉਣ ਦੇ ਮਹੀਨੇ ਥੋੜ੍ਹੀ ਰਾਹਤ ਮਹਿਸੂਸ ਹੋਣ ਲੱਗਦੀ ਹੈ। ਸਿੱਖ ਗੁਰੂ ਮਾਨਤਾ ਅਨੁਸਾਰ ਸਾਉਣ ਮਹੀਨਾ ਦੇਸੀ ਮਹੀਨਾ ਜੋ ਸੋਲਾਂ ਜੁਲਾਈ ਦੀ ਤਰੀਕ ਨੂੰ ਸ਼ੁਰੂ ਹੁੰਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਵੀ ਸਾਉਣ ਮਹੀਨੇ ਦਾ ਵਰਣਨ ਆਉਂਦਾ। ਇਸ ਮਹੀਨੇ ਵੀ ਵਿਸ਼ੇਸ਼ ਪੂਜਾ ਪਾਠ ਦਾ ਮਹੱਤਵ ਸਮਝਿਆ ਜਾਂਦਾ ਹੈ। ਚਾਰ ਚੁਫੇਰੇ ਹਰਿਆਵਲੀ ਛਾ ਜਾਂਦੀ ਹੈ। ਅੰਬਾਂ ਦੇ ਫਲਾਂ ਨਾਲ ਲੱਦੀਆਂ ਅੰਬਾਂ ਦੀਆਂ ਟਾਹਣੀਆਂ ਹੇਠਾਂ ਪਾਸੇ ਝੁਕਣ ਲੱਗ ਜਾਂਦੀਆਂ। ਉੱਧਰ ਕੋਇਲ ਦੀਆਂ ਕੂ ਹੂੰ ਕੂ ਦੀਆਂ ਆਵਾਜ਼ਾਂ ਮਨ ਨੂੰ ਮੋਹ ਲੈਂਦੀਆਂ। ਤੀਜ ਹਰੇਕ ਮਹੀਨੇ ਦੀ ਮੱਸਿਆ ਦੇ ਤੀਜੇ ਦਿਨ ਅਤੇ ਪੂਰਨਮਾਸੀ ਦੇ ਤੀਜੇ ਦਿਨ ਬਾਅਦ ਆਉਂਦੀ ਹੈ, ਪਰ ਸਾਉਣ ਮਹੀਨੇ ਦੀ ਤੀਜ ਤਿਉਹਾਰ ਰੂਪ ਵਿੱਚ ਮਨਾਈ ਜਾਂਦੀ ਹੈ। ਕੁਝ ਇਤਿਹਾਸਿਕ ਬਜ਼ੁਰਗਾਂ ਤੋਂ ਇਹ ਵੀ ਸੁਣਿਆ ਕਿ ਤੀਜ ਤਿੰਨ ਤਰ੍ਹਾਂ ਦੀ ਹੁੰਦੀ ਹੈ: ਹਰਿਆਲੀ ਤੀਜ, ਕਰਜ਼ਾਰੀ ਤੀਜ, ਹਰਤਾਲਿਕਾ ਤੀਜ। ਤੀਜ ਔਰਤਾਂ ਦਾ ਰਵਾਇਤੀ ਤਿਉਹਾਰ ਮੰਨਿਆ ਜਾਂਦਾ ਹੈ। ਰਵਾਇਤੀ ਤੌਰ ਸਾਉਣ ਮਹੀਨੇ ਦੀ ਤੀਜੀ ਤਿੱਥ ਨੂੰ ਅਤੇ ਭਾਦੋਂ ਮਹੀਨੇ ਦੇ ਭਾਰਤੀ ਮਹੀਨੇ ਦੇ ਘਟਦੇ ਵੱਧਦੇ ਚੰਨ ਦੇ ਤੀਜੇ ਦਿਨ ਭਾਦੋਂ ਦੀ ਰੱਖੜੀ ਤੱਕ ਚੱਲਦੀ ਹੈ। ਇਸ ਮਹੀਨੇ ਭਗਵਾਨ ਸ਼ਿਵ ਜੀ ਅਤੇ ਪਾਰਵਤੀ ਦੇਵੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਸ਼ਿਵਲਿੰਗ ਉੱਪਰ ਦੁੱਧ ਚੜ੍ਹਾਇਆ ਜਾਂਦਾ ਹੈ। ਕੁਆਰੀਆਂ ਕੁੜੀਆਂ ਚੰਗੇ ਵਰ ਦੀ ਪ੍ਰਾਪਤੀ ਲਈ ਸੋਲਾਂ ਸਾਉਣ ਦੇ ਵਰਤ ਰੱਖਦੀਆਂ ਨੇ। ਧਰਮ ਆਸਥਾ ਅਨੁਸਾਰ ਸ਼ਿਵ ਜੀ ਦੀ ਖੁਸ਼ ਹੋ ਕੇ ਮਨੋਕਾਮਨਾ ਪੂਰੀਆਂ ਕਰਦੇ ਨੇ। ਔਰਤਾਂ ਪੁਰਖ ਆਪਣੇ ਪਰਿਵਾਰ ਦੀ ਤੰਦਰੁਸਤੀ ਲਈ ਸਾਉਣ ਮਹੀਨੇ ਦਾ ਵਰਤ ਰੱਖਦੀਆਂ ਨੇ। ਹਰਿਆਵਲ ਤੀਜ ਦਾ ਵੀ ਵਰਤ ਰੱਖਿਆ ਜਾਂਦਾ ਹੈ, ਜਿਸ ਦਾ ਕੇਂਦਰ ਚੰਦਰਮਾ ਹੁੰਦਾ ਹੈ। ਹਰਿਆਵਲ ਤੀਜ ਦਾ ਵੀ ਵਰਤ ਰੱਖਿਆ ਜਾਂਦਾ ਹੈ। ਪੰਜਾਬ ਵਿੱਚ ਤੀਜ ਦਾ ਤਿਉਹਾਰ ਤੀਜ ਨੂੰ ਤੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਸਾਉਣ ਮਹੀਨੇ ਦੇ ਚਾਨਣ ਪੱਖ ਦੀ ਤੀਜ ਤੋਂ ਸ਼ੁਰੂ ਹੋ ਕੇ ਪੁੰਨਿਆ ਦੀ ਲਗਾਤਾਰ ਜਾਰੀ ਰਹਿੰਦਾ ਹੈ। ਪੁਰਾਣੀ ਚੱਲੀ ਰੀਤ ਅਨੁਸਾਰ ਇਸ ਮਹੀਨੇ ਨਵੀਂ ਵਿਆਹੀ ਵਹੁਟੀ ਆਪਣੀ ਸੱਸ ਦੇ ਮੱਥੇ ਨਹੀਂ ਲੱਗਦੀ ਅਤੇ ਕਈ ਲੋਕ ਰੀਤ ਅਨੁਸਾਰ ਆਪਣੀਆਂ ਕੁੜੀਆਂ ਨੂੰ ਸਹੁਰੇ ਘਰੋਂ ਪੇਕੇ ਰਹਿਣ ਲਈ ਲੈ ਕੇ ਆਉਂਦੇ ਆ। ਕੁੜੀਆਂ ਚਾਵਾਂ ਸ਼ਗਨਾਂ ਨਾਲ ਆਪਣੇ ਮਾਪਿਆਂ, ਭਰਾਵਾਂ, ਪੇਕਿਆਂ ਨੂੰ ਉਡੀਕਦੀਆਂ। ਬਨੇਰੇ ਉੱਪਰ ਬੈਠੇ ਕਾਂ ਨੂੰ ਚੂਰੀ ਪਾ ਕੇ ਆਪਣੇ ਵੀਰ ਦੇ ਆਉਣ ਦੀ ਉਡੀਕ ਕਰਦੀਆਂ ਨੇ ਕਿ ਅੱਜ ਕਾਂ ਬੋਲਦਾ, ਮੇਰਾ ਵੀਰ ਆਵੇਗਾ।
ਅਤੇ ਉਹ ਵੀਰ ਆਉਣ ਦੇ ਲਈ ਕਈ ਤਰ੍ਹਾਂ ਦੇ ਪਕਵਾਨ ਬਣਾਉਂਦੀਆਂ। ਸਹੁਰੇ ਪਰਿਵਾਰ ਤੋਂ ਇਜਾਜ਼ਤ ਲੈ ਕੇ ਕੁਝ ਦਿਨ ਰਹਿਣ ਲਈ ਆਪਣੇ ਪੇਕੇ ਜਾਂਦੀਆਂ। ਮਾਵਾਂ ਖੁਸ਼ੀ ਨਾਲ ਦਰਵਾਜ਼ੇ ਅੱਗੇ ਤੇਲ ਚੋਂਦੀਆਂ ਅਤੇ ਆਪਣੀਆਂ ਕੁੜੀਆਂ ਦੀਆਂ ਨਜ਼ਰ ਉਤਾਰਦੀਆਂ। ਪੇਕੇ ਘਰ ਆ ਕੇ ਆਪਣੇ ਆਸ-ਪਾਸ ਭਾਈਆਂ, ਤਾਇਆਂ, ਚਾਚਿਆਂ, ਭੈਣ ਭਰਾਵਾਂ ਨੂੰ ਮਿਲਦੀਆਂ। ਚਿਹਰੇ ਉੱਪਰ ਆਪਣੇ ਪੇਕੇ ਘਰ ਆ ਕੇ ਚਾਈਂ ਚਾਈਂ ਸਭ ਨੂੰ ਮਿਲਣ ਦੀ ਅਲੱਗ ਹੀ ਰੌਣਕ ਹੁੰਦੀ ਹੈ। ਉੱਧਰ saun mahina ਆਉਣ ਕਰਕੇ ਚੂੜੀਆਂ ਵੇਚਣ ਵਾਲਾ ਵਣਜਾਰਾ ਵੀ ਗਲੀਆਂ 'ਚ ਆ ਜਾਂਦਾ। ਸਾਰੀਆਂ ਮੁਟਿਆਰਾਂ ਆਸ-ਪਾਸ ਭਾਈ ਦੇ ਘੇਰਾ ਬਣਾ ਲੈਂਦੀਆਂ। ਚੂੜੀਆਂ ਵਾਲਾ ਭਾਈ ਸਭ ਦੇ ਹੱਥਾਂ ਦੇ ਮੇਚ ਲੈਂਦਾ। ਕਈ ਕੁੜੀਆਂ ਦੇ ਹੱਥਾਂ ਉੱਪਰ ਕੰਢੀ ਹੁੰਦੀ ਹੈ ਅਤੇ ਉਹਨਾਂ ਨੂੰ ਵੱਡੀਆਂ ਚੂੜੀਆਂ ਚੜ੍ਹਾਉਂਦਾ। ਕੁੜੀਆਂ ਵੰਗਾਂ ਵਾਲੇ ਤੋਂ ਵੱਖ-ਵੱਖ ਡਿਜ਼ਾਈਨਾਂ ਦੀਆਂ ਲਾਲ, ਹਰੀਆਂ, ਪੀਲੀਆਂ, ਨੀਲੀਆਂ, ਰੰਗ ਬਿਰੰਗੀਆਂ ਸੂਟਾਂ ਨਾਲ ਦੀਆਂ ਚੂੜੀਆਂ ਅਤੇ ਗਜਰੇ ਚੜ੍ਹਾਉਂਦੀਆਂ ਨੇ। ਹੱਸ ਹੱਸਦੀਆਂ ਹਸਾਉਂਦੀਆਂ ਇੱਕ ਦੂਜੇ ਨੂੰ ਮਜ਼ਾਕ ਕਲੋਲਾਂ ਕਰਦੀਆਂ ਨੇ। ਅਤੇ ਜੇ ਭਾਈ ਕੋਲ ਡੋਰੀਆਂ ਪਰਾਂਦੀਆਂ ਵੀ ਹੁੰਦੀਆਂ ਤਾਂ ਉਹ ਵੀ ਖਰੀਦ ਕੇ ਲੈ ਜਾਂਦੀਆਂ ਨੇ। ਅਤੇ ਅੱਜ ਕੱਲ੍ਹ ਕੁਝ ਸ਼ਹਿਰਾਂ ਵਿੱਚ ਲੋਕ ਬਾਜ਼ਾਰੋਂ ਜਾਂ ਬਿਊਟੀ ਪਾਰਲਰ ਤੋਂ ਵੰਗਾਂ ਲੈ ਆਉਂਦੇ ਹੈ, ਕੁਝ ਗਲੀਆਂ ਵਿੱਚ ਵੰਗਾਂ ਵੇਚਣ ਵਾਲਿਆਂ ਤੋਂ। ਉੱਧਰ ਮੌਸਮ ਆਸਮਾਨ ਵਿੱਚ ਬੱਦਲਾਂ ਦੀ ਕਾਲੀ ਘਟਾ ਛਾ ਜਾਂਦੀ ਹੈ। ਮੌਸਮ ਸੁਹਾਵਣਾ ਹੋ ਜਾਂਦਾ। ਕਈ ਜਗ੍ਹਾ 'ਤੇ ਮੋਰ ਮਸਤੀ ਵਿੱਚ ਝੂਮ ਉੱਠਦੇ ਅਤੇ ਆਵਾਜ਼ਾਂ ਕਰਦੇ ਬੱਦਲਾਂ ਨੂੰ ਵੇਖ ਕੇ ਪੈਲ ਪਾਉਂਦੇ ਹੈ। ਬੱਚੇ ਖੁਸ਼ ਹੁੰਦੇ, ਬੱਦਲ ਗਰਜਦੇ, ਬਿਜਲੀ ਲਿਸ਼ਕਦੀ ਹੈ ਅਤੇ ਹਵਾ ਚੱਲਦੀ, ਫਿਰ ਇੱਕਦਮ ਛਮ ਛਮ ਕਰਕੇ ਤੇਜ਼ੀ ਨਾਲ ਮੀਂਹ ਆ ਜਾਂਦਾ। ਬੱਚੇ ਆਪਣੇ ਘਰਾਂ ਦੇ ਆਸ-ਪਾਸ ਗਲੀਆਂ ਵਿੱਚ ਮਸਤੀ ਮਾਰ ਰੌਲਾ ਪਾਉਂਦੇ ਆ, ਨਹਾਉਂਦੇ। ਕਈ ਬੱਚੇ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਮੀਂਹ ਦੇ ਪਾਣੀ ਵਿੱਚ ਵਹਾ ਛੱਡਦੇ ਹੈ ਅਤੇ ਤੈਰਦੀ ਹੋਈ ਕਿਸ਼ਤੀ ਨੂੰ ਦੇਖਦੇ ਹੈ। ਅਤੇ ਉੱਧਰ ਡੱਡੂਆਂ ਦੀ ਟਰ ਟਰ, ਟੈਂ ਟੈਂ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਕਈ ਵਾਰ ਕਈ ਜਗ੍ਹਾ 'ਤੇ ਸਾਉਣ ਦਾ ਮਹੀਨਾ ਸੁੱਕਾ ਹੀ ਲੰਘ ਜਾਂਦਾ। ਅਤੇ ਪੁਰਾਣੇ ਰੀਤੀ ਰਿਵਾਜ ਅਨੁਸਾਰ ਗੁੱਡੀ ਬਣਾ ਕੇ ਔਰਤ, ਪਿੰਡ ਦੇ ਲੋਕ ਇਕੱਠੇ ਹੋ ਕੇ ਮਿੱਠੀਆਂ ਰੋਟੀਆਂ ਬਣਾ ਕੇ, ਰੋਂਦੀਆਂ ਸਿਆਪਾ ਕਰਦੀਆਂ ਇਕੱਠੇ ਹੋ ਕੇ ਪਿੰਡ ਦੀ ਕਿਸੇ ਖੁੱਲ੍ਹੀ ਜਗ੍ਹਾ 'ਤੇ ਜਾ ਕੇ ਗੁੱਡੀ ਫੂਕਦੇ ਹੈ ਅਤੇ ਉਹ ਇੰਦਰ ਦੇਵਤਾ ਨੂੰ ਮੀਂਹ ਪਾਉਣ ਲਈ ਖੁਸ਼ ਕਰਦੇ ਨੇ। ਕਈ ਸ਼ਹਿਰਾਂ ਵਿੱਚ ਮੀਂਹ ਨਾ ਪੈਣ 'ਤੇ ਹਵਨ ਯੱਗ ਕੀਤੇ ਜਾਂਦੇ ਹੈ। ਕਈ ਜਗ੍ਹਾ ਸਾਉਣ ਦੇ ਮਹੀਨੇ ਦੀ ਝੜੀ ਲੱਗ ਜਾਂਦੀ ਹੈ। ਮੀਂਹ ਤਾਂ ਕਈ ਕਈ ਦਿਨ ਹੀ ਨਹੀਂ ਹਟਦਾ, ਤਾਂ ਜੇਠ ਕੁੜੀ ਜਾਂ ਮੁੰਡੇ ਤੋਂ ਪਰਨਾਲੇ ਹੇਠਾਂ ਤੇਲ ਅਤੇ ਮਾਂਹ ਦਵਾ ਦਿੱਤੇ ਜਾਂਦੇ ਹੈ। ਕਈ ਲੋਕ ਪਰਨਾਲੇ ਹੇਠ ਤਵਾ ਪੁੱਠਾ ਕਰਕੇ ਵੀ ਮਾਰ ਦਿੰਦੇ ਹੈ ਜਾਂ ਕਾਨਿਆਂ ਦਾ ਲੀਰ ਦੇ ਕੱਪੜੇ ਪਾ ਕੇ ਮੁਸਾਫਿਰ ਬਣਾ ਕੇ ਥੋੜ੍ਹੀ ਜਿਹੀ ਆਟੇ ਦੀ ਗੱਠੜੀ ਫੜਾ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਕਈ ਪੁਰਾਣੇ ਦਹਾਕਿਆਂ ਤੋਂ ਚੱਲੇ ਆ ਰਹੇ ਟੋਟਕੇ ਕਰਦੇ ਹੈ ਅਤੇ ਕਈ ਵਾਰ ਸਹੀ ਸੱਚ ਸਾਬਤ ਵੀ ਹੋ ਜਾਂਦਾ ਅਤੇ ਕਈ ਵਾਰ ਨਹੀਂ ਵੀ। ਮੀਂਹ ਪੈਣ 'ਤੇ ਕਈ ਘਰਾਂ ਦੀਆਂ ਔਰਤਾਂ ਕਣਕ ਨੂੰ ਧੋ ਕੇ ਪਾਣੀ ਵਿੱਚ ਉਬਾਲ ਕੇ ਪਰਿਵਾਰ ਦੇ ਖਾਣ ਲਈ ਕਣਕ ਦੀਆਂ ਬੱਕਲੀਆਂ ਬਣਾਉਂਦੀਆਂ। ਕਈ ਉਬਲੀ ਸੁਕਾਈ ਕਣਕ ਕੜਾਹੀ ਵਿੱਚ ਭੁੰਨ ਕੇ ਦਾਣੇ ਗੁੜ ਕੁੱਟ ਕੇ ਗੁੜ ਵਿੱਚ ਮਿਲਾ ਕੇ ਖੁਸ਼ ਹੋ ਕੇ ਖਾਂਦੇ ਹੈ। ਸਾਉਣ ਦੇ ਮਹੀਨੇ ਵਿੱਚ ਖੀਰ ਪੂੜੇ ਬਣਾਉਂਦੀਆਂ ਅਤੇ ਆਪਣੇ ਭਾਈਚਾਰਾ, ਆਸ-ਪਾਸ ਪਰਿਵਾਰ, ਗੁਆਂਢੀਆਂ ਨੂੰ ਵੰਡ ਕੇ ਭਾਈਚਾਰੇ ਦੀ, ਰਿਸ਼ਤਿਆਂ ਦੀ ਸਾਂਝ ਪਾਉਂਦੀਆਂ ਨੇ।
ਕੁਝ ਲੋਕ ਇਸ ਨੂੰ ਇੰਦਰ ਧਨੁਖ ਕਹਿੰਦੇ ਨੇ ਅਤੇ ਪੁਰਖਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਕੁਝ ਸਤਰੰਗੀ ਪੀਂਘ ਪੈ ਜਾਂਦੀ ਹੈ ਤਾਂ ਜੰਗਲ ਵਿੱਚ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਅਤੇ ਸ਼ਾਇਦ ਇੱਕ ਮਜ਼ਾਕ ਜਿਹਾ ਬਣਿਆ ਚੱਲਿਆ ਆ ਰਿਹਾ। ਅੱਜ ਦੇ ਸਾਇੰਸ ਯੁੱਗ ਵਿੱਚ ਕਿਹਾ ਜਾਂਦਾ ਕਿ ਜਦ ਮੀਂਹ ਵਿੱਚ ਰੁਕ ਕੇ ਇੱਕਦਮ ਧੁੱਪ ਨਿਕਲਦੀ ਹੈ ਤਾਂ ਮੀਂਹ ਦੀ ਬੂੰਦ ਉੱਪਰ ਸੂਰਜ ਦੀ ਪ੍ਰਕਾਸ਼ ਰੌਸ਼ਨੀ ਦੀ ਕਿਰਨ ਬੂੰਦ ਉੱਪਰ ਪੈਂਦੀ ਹੈ ਤਾਂ ਪ੍ਰਕਾਸ਼ ਰੌਸ਼ਨੀ ਦਾ ਪਰਾਵਰਤਨ ਟੁੱਟ ਜਾਂਦਾ ਅਤੇ ਇਹਦੇ ਨਾਲ ਹੀ ਸਤਰੰਗੀ ਪੀਂਘ ਪੈ ਜਾਂਦੀ ਹੈ। ਮੀਂਹ ਰੁਕ ਜਾਣ 'ਤੇ ਔਰਤਾਂ ਆਪਣੇ ਕੰਮ ਮੁਕਾ ਲੈਂਦੀਆਂ, ਕੁੜੀਆਂ ਵਹੁਟੀਆਂ ਮਹਿੰਦੀ ਦੀ ਤਿਆਰੀ ਕਰਦੀਆਂ ਨੇ ਅਤੇ ਆਪਣੇ ਹੱਥਾਂ 'ਤੇ ਮਹਿੰਦੀ ਲਗਾਉਂਦੀਆਂ ਨੇ ਅਤੇ ਇਸ ਤੋਂ ਬਾਅਦ ਉਹ ਸਰ੍ਹੋਂ ਦਾ ਤੇਲ, ਲੌਂਗਾਂ ਦੇ ਤੇਲ ਵਿੱਚ ਮਹਿੰਦੀ 'ਤੇ ਦਿੰਦੀਆਂ ਨੇ ਤਾਂ ਉਸ ਕਰਕੇ ਮਹਿੰਦੀ ਗੂੜ੍ਹੀ ਚੜ੍ਹਦੀ ਹੈ। ਅਤੇ ਅੱਜ ਕੱਲ੍ਹ ਬਿਊਟੀ ਪਾਰਲਰਾਂ ਤੋਂ ਵੀ ਮਹਿੰਦੀ ਲਗਾਈ ਜਾਂਦੀ ਹੈ। ਹਰੀ ਮਹਿੰਦੀ ਦਾ ਰੰਗ ਮੈਰੂਨ ਲਾਲ ਗੂੜ੍ਹਾ ਚੜ੍ਹ ਜਾਂਦਾ, ਕਈ ਦਿਨਾਂ ਤੱਕ ਚੜ੍ਹਿਆ ਰਹਿੰਦਾ। ਮਹਿੰਦੀ ਲਗਾ ਕੇ ਕੁੜੀਆਂ ਮੁਟਿਆਰਾਂ ਆਪਣੇ ਮਾਪਿਆਂ ਵੀਰਾਂ ਨੂੰ ਪਿੱਪਲਾਂ ਬੋਹੜਾਂ 'ਤੇ ਪੀਂਘਾਂ ਪਾਉਣ ਲਈ ਕਹਿੰਦੀਆਂ। ਮਾਪੇ ਮੋਟੇ ਲੰਮੇ ਰੱਸੇ ਲਿਆ ਕੇ, ਵੱਟ ਕੇ, ਲੱਕੜ ਦੇ ਫੱਟਿਆਂ ਬਣਾ ਕੇ, ਰੰਦੇ ਲਗਾ ਕੇ ਪੀਂਘਾਂ ਤਿਆਰ ਕਰ ਦਿੰਦੇ ਹੈ। ਪੀਂਘਾਂ ਤਿਆਰ ਹੋ ਜਾਣ 'ਤੇ ਸਾਰੀਆਂ ਨੂੰ ਤੀਆਂ ਦੇ ਆਉਣ ਦੇ ਸੁਨੇਹੇ ਘੱਲੇ ਜਾਂਦੇ ਹੈ। ਹੁਣ ਮੁਟਿਆਰਾਂ, ਵਹੁਟੀਆਂ, ਬਜ਼ੁਰਗ ਔਰਤਾਂ ਸਾਰੀਆਂ ਹੀ ਆਪਣੀ ਉਮਰ ਦੇ ਹਿਸਾਬ ਨਾਲ ਤਿਆਰ ਹੋ ਕੇ ਘੱਗਰੇ, ਲਹਿੰਗੇ, ਪੰਜਾਬੀ ਸੂਟ ਪਾ ਕੇ, ਚੁੰਨੀਆਂ ਫੁਲਕਾਰੀਆਂ ਲੈ ਕੇ, ਗੁੱਤਾਂ ਵਿੱਚ ਘੁੰਗਰੂਆਂ ਵਾਲੀਆਂ ਸੂਈਆਂ ਪਰਾਂਦੀਆਂ, ਜੂੜੇ ਉੱਪਰ ਕਲਿੱਪ, ਪੈਰੀਂ ਝਾਂਜਰਾਂ ਪਾ ਕੇ ਛਣ ਛਣ ਕਰਦੀਆਂ ਹੋਈਆਂ ਇੱਕ ਦੂਜੀ ਨੂੰ ਜੋਟੀਆਂ ਤੀਆਂ ਵਿੱਚ ਜਾ ਕੇ ਮਿਲਦੀਆਂ ਨੇ। ਰਸਤੇ ਵਿੱਚ ਉਹ ਇੱਕ ਦੂਸਰੀ ਸਹੇਲੀਆਂ ਨੂੰ ਬੁਲਾ ਕੇ ਨਾਲ ਲੈ ਜਾਂਦੀਆਂ ਨੇ। ਫਿਰ ਇੱਕ ਜਗ੍ਹਾ 'ਤੇ ਇਕੱਠੀਆਂ ਹੁੰਦੀਆਂ, ਪੀਂਘਾਂ ਝੂਟਦੀਆਂ, ਇੱਕ ਇੱਕ ਦੋ ਦੋ ਪੀਂਘ ਦੇ ਫੱਟੇ ਉੱਪਰ ਬੈਠ ਕੇ, ਇੱਕ ਬੈਠ ਕੇ, ਖੜ੍ਹ ਕੇ, ਕਈ ਵਾਰ ਦੋ ਦੋ ਮੁਟਿਆਰਾਂ ਪੀਂਘ ਦੇ ਰੱਸੇ ਕੱਸ ਕੇ ਫੜ ਕੇ ਪੀਂਘ ਫੱਟੇ ਉੱਪਰ ਖੜ੍ਹੀਆਂ ਹੋ ਕੇ ਇੱਕ ਮੁਟਿਆਰ ਨੀਚੇ ਖੜ੍ਹ ਕੇ ਝੂਟਾ ਦਿੰਦੀ ਹੈ। ਰੁੱਖਾਂ ਦੀਆਂ ਟਾਹਣੀਆਂ ਤੋਂ ਵੀ ਵੱਡੇ ਵੱਡੇ ਝੂਟਿਆਂ ਦੇ ਹੁਲਾਰੇ ਲੈਂਦੀਆਂ, ਚਿਹਰੇ ਦੀ ਰੌਣਕ ਵਧ ਕੇ ਸਾਰਿਆਂ ਦੇ ਮਾਨਸਿਕ ਤਣਾਅ ਦੂਰ ਹੁੰਦੇ ਹੈ। ਕਲੋਲਾਂ ਕਰਦੀਆਂ, ਹੱਸਦੀਆਂ, ਟੱਪਦੀਆਂ ਆਪਣਾ ਮਨੋਰੰਜਨ ਕਰਦੀਆਂ ਨੇ। ਸ਼ਾਵਾ ਸ਼ਾਵਾ ਕਰਦੀਆਂ, ਅੱਡੀ ਨਾਲ ਟੱਪੇ ਮਾਰਦੀਆਂ, ਬਾਂਹ ਲੰਮੀਆਂ ਕਰਕੇ ਬੋਲੀਆਂ ਪਾਉਂਦੀਆਂ ਨੇ। ਪੈਰਾਂ ਨਾਲ ਦੋ ਅੱਗੇ ਆ ਕੇ ਬੋਲੀ ਪਾਉਣ ਵਾਲੀਆਂ ਮੁਟਿਆਰਾਂ ਪੈਰਾਂ ਨਾਲ ਪੈਰ ਜੋੜ ਕੇ ਗੇੜਾ ਵੀ ਦਿੰਦੀਆਂ ਨੇ। ਅਖੀਰ ਆਪਣੀ ਥਾਂ ਖਲੋ ਜਾਂਦੀਆਂ, ਫਿਰ ਦੂਜਿਆਂ ਦੇ ਬੋਲੀ ਪਾਉਣ 'ਤੇ ਨੱਚਣ ਦੀ ਵਾਰੀ ਆਉਂਦੀ ਹੈ। ਕਈ ਸਿਰ ਉੱਪਰ ਘੜੇ ਘੱਗਰ ਚੁੱਕ ਕੇ ਵੀ ਬੋਲੀ ਦੇ ਹਿਸਾਬ ਨਾਲ ਡੰਡਾ ਫੜ ਕੇ, ਕੋਈ ਮੁੰਡਾ ਕੁੜੀ ਬਣ ਕੇ ਬੋਲੀ ਵਿੱਚ ਸਿਰ ਉੱਪਰ ਪਰਨਾ ਬੰਨ੍ਹ ਕੇ ਰੋਲ ਅਦਾ ਕਰਦੀਆਂ ਨੇ। ਕੁਝ ਮਨਚਲੇ ਮੁੰਡੇ ਸ਼ਰਾਰਤ ਨਾਲ ਆਪਣੀਆਂ ਭਰਜਾਈਆਂ ਵਹੁਟੀਆਂ ਨੂੰ ਚੋਰੀ 'ਤੇ ਨੱਚਦੀਆਂ ਵੇਖ ਕੇ ਪਤਾ ਲੱਗਣ 'ਤੇ ਸ਼ਰਾਰਤ ਨਾਲ ਭੱਜ ਲੈਂਦੇ ਆ, ਕਿਉਂਕਿ ਮੁੰਡਿਆਂ ਨੂੰ ਤੀਆਂ ਵਿੱਚ ਆਉਣ ਦੀ ਮਨਾਹੀ ਹੁੰਦੀ ਹੈ।
ਰੱਖੜੀ ਤੋਂ ਪਹਿਲਾਂ ਤੀਆਂ ਖਤਮ ਹੋ ਜਾਂਦੀਆਂ ਤਾਂ ਲੱਡੂ ਪਤਾਸੇ ਵੰਡ ਦਿੱਤੇ ਜਾਂਦੇ ਹੈ। ਹੁਣ ਮਾਪੇ ਆਪਣੀ ਕੁੜੀਆਂ ਨੂੰ ਦੁੱਧ, ਘਿਓ, ਚੀਨੀ, ਆਟੇ ਦੇ ਸਾਉਣ ਦੇ ਮਹੀਨੇ ਵਿੱਚ ਲੱਗੀਆਂ ਬਿਸਕੁਟ ਬਣਾਉਣ ਵਾਲੀਆਂ ਭੱਠੀਆਂ 'ਤੇ ਬਿਸਕੁਟ ਬਣਾ ਕੇ ਨਵੇਂ ਡੋਲ ਪੀਪੇ ਲਿਆ ਕੇ ਉਹਨਾਂ ਵਿੱਚ ਖੰਮਣੀ ਬੰਨ੍ਹ ਕੇ ਤੀਆਂ ਦਾ ਸੰਧਾਰਾ ਦਿੰਦੇ ਹੈ ਅਤੇ ਕੁੜੀਆਂ ਨੂੰ ਸਹੁਰੇ ਜਾਣ ਲਈ ਲੀੜੇ ਵੀ ਦਿੰਦੇ ਹੈ ਅਤੇ ਉਹਨਾਂ ਨੂੰ ਆਪ ਛੱਡ ਕੇ ਆਉਂਦੇ ਆ। ਕੁੜੀਆਂ ਦਾ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਸਮਝਦਾਰ ਕੁੜੀਆਂ ਆਪਣੇ ਸਹੁਰੇ ਪਰਿਵਾਰ ਪ੍ਰਤੀ ਫਰਜ਼ ਨਿਭਾਉਂਦੀਆਂ ਹੋਈਆਂ ਖੁਸ਼ੀ-ਖੁਸ਼ੀ ਆਪਣੇ ਵੀਰਾਂ ਨੂੰ ਰੱਖੜੀ ਬੰਨ੍ਹ ਕੇ ਵਿਦਾ ਹੋ ਜਾਂਦੀਆਂ। ਬੱਚੇ ਪਿਛੋਕੜ ਸੰਸਕ੍ਰਿਤ ਤਿਉਹਾਰ ਨਾ ਭੁੱਲ ਜਾਣ, ਇਸ ਲਈ ਸਕੂਲਾਂ, ਕਾਲਜਾਂ, ਕਲੱਬਾਂ ਵਿੱਚ ਤੀਆਂ ਬਣਾ ਕੇ ਪੰਜਾਬੀ ਪਹਿਰਾਵੇ, ਫੁਲਕਾਰੀਆਂ ਦਿਖਾ ਕੇ ਗਿੱਧੇ ਬੋਲੀਆਂ ਮੁਕਾਬਲੇ ਕਰਵਾ ਕੇ ਇਨਾਮ ਦਿੱਤੇ ਜਾਂਦੇ ਹੈ। ਸਾਉਣ ਮਹੀਨੇ ਵਿੱਚ ਕਈ ਦਾਨੀ ਸੱਜਣ ਮੰਦਰਾਂ, ਆਸ਼ਰਮਾਂ ਵਿੱਚ ਖੀਰ ਪੂੜਿਆਂ ਦਾ ਲੰਗਰ ਵਰਤਾਉਂਦੇ ਹੈ। ਇਸ ਤਰ੍ਹਾਂ ਸਾਉਣ ਮਹੀਨਾ ਖੁਸ਼ੀਆਂ ਮਾਹੌਲ ਵਾਲਾ ਹੁੰਦਾ।